ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਕਰਦੇ ਤੁਹਾਡਾ। ਆਸ ਕਰਦੇ ਜੋ ਸਾਡੇ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਊਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਔਨ ਨੂੰ ਆਲ ਸੈੱਟ ਕਰਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਗੱਲਬਾਤ ਸੁਣ ਕੇ ਫਿਰ ਫੋਨ ਲਾ ਕੇ ਆਪਣੀ ਖਰੀਦਦਾਰੀ ਕਰਿਆ ਕਰੋ। ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ, ਅੱਗੇ ਤੱਕ ਪਹੁੰਚਾਇਆ ਕਰੋ, ਸਾਡੇ ਹੌਸਲੇ ਨੂੰ ਵਧਾਇਆ ਕਰੋ। ਕਿਤੋਂ ਵੀ ਸੱਜਣੋਂ ਖਰੀਦਦਾਰੀ ਕਰਦੇ ਜੇ, ਆਪਣੀ ਦੋ ਟਾਈਮ ਨਰਕ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਂਦੇ ਜੇ, ਫਰਜ਼ ਬਣਦਾ ਤੁਹਾਡਾ। ਸਾਡਾ ਕੰਮ ਹੈ ਵੀਡੀਓ ਬਣਾਉਣਾ। ਅੱਜ ਦੀ ਵਿਜ਼ਿਟ ਪਿੰਡ ਕੋਟਲੀ ਵਿਸਾਖਾ ਸਿੰਘ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਤੇ ਬਾਈ ਹੁਣਾਂ ਦੀ ਪਹਿਲੀ ਵੀਡੀਓ ਬਣਾਉਣ ਲੱਗੇ ਆ, ਕਰਦੇ ਆ ਗੱਲਬਾਤ, ਪੁੱਛਦੇ ਸਾਰੀ ਡਿਟੇਲ ਲੈ ਕੇ ਦਿੰਦੇ, ਸਾਂਝੀ ਕਰਦੇ ਤੁਹਾਡੇ ਤਾਈਂ। ਆ ਜਾਓ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਤੁਹਾਡਾ sandhu badarpuria dairy farm ਵਿੱਚ ਸਵਾਗਤ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ।
ਕਿਉਂਕਿ ਪਹਿਲੀ ਵੀਡੀਓ ਬਣਨ ਲੱਗੀ ਆ।
ਹਾਂਜੀ ਵੀਰ ਜੀ।
ਤੇ ਰੇਟ ਕਿੱਦਾਂ ਦੇ ਰਹਿਣਗੇ, ਗੱਲ ਕਰੀਏ ਆਪਾਂ ਦੇ?
ਰੇਟ ਨਿੱਕੇ ਨਿੱਕੇ, ਛੋਟੇ ਛੋਟੇ,
ਛੋਟੇ ਛੋਟੇ ਹੀ।
ਬਿਲਕੁਲ ਜਾਇਜ਼ ਜੀ।
ਠੀਕ ਆ, ਕਿ ਜਿਹੜਾ ਮੇਰਾ ਮਰਜ਼ੀ ਭੈਣ ਭਰਾਵੇ, ਜ਼ਿਆਦਾ ਨਹੀਂ,
ਹਾਂ।
ਨਾ ਨਾ, ਪਹਿਲੇ ਫੋਨ ਤੇ ਉੱਡਣ ਦੀਆਂ।
ਥੋੜਾ ਜਿਹਾ ਮੱਚ ਰੱਖਣਾ ਆਪਾਂ, ਥੋੜਾ ਜਿਹਾ ਨਾਰਮਲ ਹੈ ਨਾ, ਕਮਾਈ ਪਤਲੀ ਕਰਕੇ ਤੇ ਦੇਣ ਦੀ ਕਰਨੀ ਆ।
ਹਾਂਜੀ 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 ਵੀਰ ਜੀ।
ਤੇ ਨਾਮ?
ਨਾਮ ਵੀਰ ਜੀ ਸੁਖਵਿੰਦਰ ਸਿੰਘ, ਪਿੰਡ ਕੋਟਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਆ, ਠੀਕ ਆ, ਠੀਕ ਆ, ਹਾਂਜੀ, ਠੀਕ ਆ,
ਫੋਨ ਨੰਬਰ ਹੈਗਾ 981461 080। ਇੱਕ ਹੈਗਾ 978137 482, ਗਗਨਦੀਪ ਸਿੰਘ।
ਹਾਂਜੀ, ਠੀਕ ਆ। ਗਗਨਦੀਪ ਸਿੰਘ।
ਹਾਂਜੀ।
ਤੇ ਦੋ ਮੱਝਾਂ ਸੂਈਆਂ ਸਾਈਆਂ, ਬੱਚਾ
ਹਾਂਜੀ।
ਹਾਂਜੀ ਹਾਂਜੀ, ਦੋ।
ਚੰਗਾ ਟੌਪ ਦਾ ਪਾਇਆ ਉਹਨੇ ਹਨਾ। ਉਹ ਤੋਂ ਕਰੀਏ ਸ਼ੁਰੂ।
ਹਾਂਜੀ, ਬਹੁਤ ਵਧੀਆ।
ਚੱਲ ਟੀਕੇ ਦਾ ਤੇ।
ਬੱਚਾ ਹੈ ਵਿਖਾਇਓ ਇੱਕ ਸਾਰਾ।
ਹਾਂ, ਕੱਟਾ ਜੀ, ਕੱਟਾ।
ਕੱਟਾ, ਕੱਟਾ ਟੌਪ ਦਾ ਹੈ, ਨਗੀਨਾ ਹੀ ਕੱਟਾ, ਜਿਹੜਾ ਕੱਟੇ ਕੱਟਾ ਸਾਂਭ ਲੂ, ਕੱਟਾ ਚੰਗਾ ਨਾਮੀ ਨੀਲੀ ਚ ਆ ਗਿਆ ਹੈ।
ਹਾਂਜੀ। ਹਾਂਜੀ, ਕੱਟਾ ਚੰਗਾ ਜੀ।
ਤੇ ਮੱਝ ਕਿੰਨੇ ਦੁੱਧ ਤੋਂ ਸ਼ੁਰੂ, ਕਿੰਨਾ ਕੁ ਦੁੱਧ ਆ, ਕਿੰਨਵਾਂ ਸੂਆ?
ਇਹ ਵੀ ਜੀ 9 ਕਿਲੋ ਦੁੱਧ ਆ, ਆਪਾਂ 8 ਕਿਲੋ ਦੀ ਗਰੰਟੀ ਦਵਾਂਗੇ।
9 ਕਿਲੋ ਦੁੱਧ, 8 ਦੀ ਗਰੰਟੀ।
ਹਾਂਜੀ ਹਾਂਜੀ।
ਸੂਆ ਕਿੰਨਵਾਂ?
ਸੂਆ ਤੀਜਾ ਆਈ ਯਾਰ ਕੀ।
ਖੋਲ ਕੇ ਤੋਰ ਕੇ ਵਿਖਾਈਏ। ਲਓ ਭਾਈ ਸੱਜਣੋ, ਤੀਜਾ ਸੂਆ ਦੱਸ ਰਿਹਾ ਵੀਰ ਹੋਣੀ, ਤੇ ਮਗਰ ਜੋ ਮੇਲ ਕਾਫ ਕੱਟਾ ਨੀਲੀ ਚ ਆ ਗਿਆ ਜੀ, ਠੀਕ ਹੈ। ਤੇ ਮੈਂਹ ਸੋਹਣੀ ਆ, ਸਿੰਗ ਸੁੰਗ ਦੀ ਬਣਤਰ ਵੇਖ ਲਓ, ਬੋਲੀ ਆ, ਠੀਕ ਹੈ ਜੀ। ਲਓ ਜੀ, ਸਿੰਗ ਸੋਹਣਾ ਮੈਂਹ ਨੂੰ ਲੱਗਾ, ਬਾਕੀ ਕੱਦ ਵਜਨ ਚੰਗਾ ਜੀ, ਕੱਦ ਵਜਨ ਵੱਡਾ ਜੇ, ਹਾਈਟ ਹੂਟ, ਥਣ ਬਹੁਤ ਕੰਮ ਦਾ ਲੱਗਾ, ਕੱਲਾ ਕੱਲਾ ਤੁਰਦਾ। ਲੈ ਜਾਓ ਭਰਾ, ਲੈ ਜਾਓ, ਮੋੜ ਲਿਆਓ। ਲਓ ਜੀ, ਬਾਕੀ ਬੇਲ ਲੰਮੀ ਜੇ, ਵੇਖ ਸਕਦੇ ਜੇ ਤੁਰਦੀ ਤੁਰਦੀ। ਜਿਹਨੇ ਨਾਰਮਲ ਖਰਚਾ ਘਰੇ ਖਰੀਦਣ ਨੂੰ ਲੈਣੀ ਆ ਉਹਨੂੰ ਚੰਗੀ, ਕਿਉਂਕਿ ਰੇਟ ਬੜਾ ਜਾਇਜ਼ ਆ ਵੀਰ ਉਹਨਾਂ ਦਾ।
ਪਿੱਠ ਪੂੜਾ ਬਹੁਤ ਸੋਹਣਾ ਤੇ ਬਾਕੀ ਚਵਾਈ ਚੁਈ ਦੀ ਸਾਫ਼ ਬੜੀ ਆ।
ਹਾਂਜੀ ਹਾਂਜੀ, ਕੋਈ।
ਥਾਣ ਕੱਲਾ ਕੱਲਾ ਕੰਮ ਦਾ ਲੱਗਾ ਸੱਜਣੋ। ਰੇਟ ਤੇ ਬਿਲਕੁਲ ਜਾਇਜ਼ ਹੀ ਕਰਿਓ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਜੀ।
ਕਿੰਨਾ ਕਰੋਗੇ?
ਇਹਦਾ ਵੀਰ ਜੀ ਨਾ ਕਰਨਾ 70, ਨਾ ਕਰਨਾ 75।
ਅੱਛਾ, 66 ਦੀ,
ਹਾਂ ਨਾ 66,000 ਦੀ ਮੱਝ ਦੇ ਦਾਂਗੇ। ਹਾਂਜੀ, 66 ਦੀ ਦੇ ਦੇਣੀ।
ਹਜ਼ਾਰ ਛੋਟ 65,000 ਦੀ।
65 ਦੀ, ਮੈਂ ਨਾ ਫਿਰ ਤੇ ਮੌਜਾਂ ਲਾ ਦੋਗੇ ਇਹਦੇ।
65,000 ਦੀ ਦੇ ਦਾਂਗੇ। ਹਾਂਜੀ ਹਾਂਜੀ ਹਾਂਜੀ, ਫੜ ਲਓ ਫੜ ਲਓ ਹਜੇ ਕੱਟੀ।
ਫੜ ਲਓ ਫੜ ਲਓ ਕਰਾ ਦੋਗੇ। 65,000 ਦੀ ਜਿਹੜੀ ਨੀਲੀ ਰਾਵੀ ਦਾ ਬੱਚਾ ਕੱਟਾ ਮਗਰ ਮੇਲ ਕਾਫ ਤੇ ਤੀਜਾ ਸੂਆ, ਮੈਂ ਦੁੱਧ 9 ਕਿਲੋ ਦੱਸ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ, ਚਲੋ ਮਹਾਰਾਜ ਕਿਰਪਾ ਕਰੇ ਵੀਰਾਂ ਦੇ ਸੰਜੋਗ ਨਾਲ ਹੀ ਆ।
ਵਧੀਆ ਰੇਟ ਤੁਹਾਡਾ, ਚੰਗੇ ਖੇਡੋਗੇ। ਠੀਕ ਆ, ਮਹਾਰਾਜ ਚਲੋ ਤਰੱਕੀਆਂ ਦੇਵੇ ਤੁਹਾਨੂੰ। ਰੇਟ ਜਾਇਜ਼ ਹੀ ਇਸ ਤਰ੍ਹਾਂ ਹੀ ਰੱਖਿਓ।
ਹਾਂਜੀ ਹਾਂਜੀ, ਜਾਇਜ਼।
ਆ ਮਗਰ ਕੱਟੀ ਕੱਟਾ?
ਇਹਦੇ ਮਗਰ ਕੱਟੀ ਆ ਗਈ।
ਕੱਟੀ ਆ।
ਹਾਂਜੀ
ਇਹ ਜਿਆਦੀ ਹਫ਼ਤੇ ਕੁ ਦੀ, 10 ਦਿਨਾਂ ਦੀ ਸੂਈ ਜ਼ਿਆਦਾ।
ਹਾਂਜੀ, 10 ਕੁ ਦਿਨ ਹੋ ਗਏ ਜੀ।
ਇਹ 10 ਦਿਨਾਂ ਦੀ।
ਠੀਕ ਆ, ਬੱਚਾ ਜਾਪਦਾ ਇੰਨੇ ਕੁ ਦਿਨਾਂ ਦਾ ਹੀ।
ਹਾਂਜੀ ਹਾਂਜੀ,
ਤੇ ਕਿੰਨਵਾਂ ਸੂਆ ਇਹ?
ਇਹ ਸੂਆ ਹੀ ਤੀਜਾ।
ਖੁੱਲ ਗਏ ਇਹਨੂੰ। ਇਹਦਾ ਦੁੱਧ ਕਿੰਨਾ ਰੈਡੀ ਆ?
ਇਹਦੇ ਥੱਲੇ ਵੀ 9 ਕਿਲੋ ਦੁੱਧ ਤੇ ਆਪਾਂ 8 ਕਿਲੋ ਦੀ ਗਾਰੰਟੀ ਦਵਾਂਗੇ।
8 ਕਿਲੋ ਦੀ ਗਰੰਟੀ ਹੋਊਗੀ।
8 ਦੀ ਗਰੰਟੀ, ਦੁੱਧ 9 ਕਿਲੋ।
ਹਾਂਜੀ ਹਾਂਜੀ ਹਾਂਜੀ, ਜਿਹੜਾ ਕੋਈ ਇੱਥੇ ਵੀਰ ਭਰਾ ਆਊਗਾ 9 ਕਿਲੋ ਆਪਦਾ ਚੋ ਕੇ ਖੜੇ।
ਲਓ ਜੀ, ਚੋਣ ਚਾਣ ਬਿਲਕੁਲ ਓਕੇ ਹੈ ਨਾ?
ਮੈਂ ਕਿਹਾ ਵੀਰ ਜੀ ਦੋ ਟਾਈਮ ਚੋ ਕੇ ਖੜੇ।
ਹਾਂਜੀ ਹਾਂਜੀ, ਕੋਈ ਭੂਤ ਛੱਟਾ ਨਹੀਂ ਬਿਲਕੁਲ।
ਠੀਕ ਹੈ। ਲਓ ਜੀ ਸੱਜਣੋ, 9 ਕਿਲੋ ਦੁੱਧ ਤੋਂ ਇਹ ਵੀ ਸਟਾਰਟਿੰਗ ਆ ਤੇ 8 ਦੀ ਗਰੰਟੀ ਦੋ ਮਹੀਂ ਦੀ, 8-8 ਕਿਲੋ ਦੀ ਦਿੰਦੇ, ਇੱਕ ਕਿਲੋ ਕਿਲੋ ਘੱਟ ਦੀ। ਤੇ ਬਾਕੀ ਮੈਂਹ ਸੋਹਣੀ ਇਹ ਵੀ ਤੇ ਰੇਟ ਜਾਇਜ਼ ਆ ਇਹਦਾ ਵੀ। ਕੱਟੀ ਮਗਰ ਜਿੰਦੇ, ਠੀਕ ਆ। ਸਿੰਗ ਸੁੰਗ ਸੋਹਣਾ ਲੱਗਾ, ਬਿੱਲੀ ਮਣਕੀ ਅੱਖ ਇਹਦੀ। ਲਓ ਜੀ, ਬਾਕੀ ਪਿੱਛੋਂ ਚੰਗੀ ਸੱਜਣੋ, ਥਣ ਲੇਵਾ ਬਹੁਤ ਪੱਧਰ ਹੈ ਮੈਂਹ ਦਾ ਕੰਮ ਦਾ। ਠੀਕ ਹੈ ਜੀ, ਕੱਲਾ ਕੱਲਾ ਥਣ ਲੱਗਾ। ਇਹ ਫਿਰ ਬਾਈ ਜੀ ਕਿੰਨੇ ਦੀ ਦੇ ਦਾਂਗੇ?
ਇਹ ਵੀ ਨਾ ਕਰਨਾ 70, ਨਾ ਕਰਨਾ 65।
ਅੱਛਾ,
ਇਹ 64,000 ਦੀ ਮੱਝ ਦੇ ਦਾਂਗੇ ਜੀ।
64 ਦੀ,
ਹਾਂਜੀ, 64,000 ਦੀ।
1000 ਛੋਟ 63,000 ਦੀ।
63 ਦੀ।
ਹਾਂਜੀ
ਮੈਂ ਨਾ ਫਿਰ ਬਹਿ ਜਾ ਬਹਿ ਜਾ ਗਈ ਤੇ ਦੋ ਮੱਝਾਂ ਪਹਿਲੀ ਵੀਡੀਓ 'ਚ ਧੰਨ ਧੰਨ ਕਰਾਈ ਬੈਠੇ ਜੀ।
ਹਾਂਜੀ, ਬਾਹ ਉੜਦੀਆਂ ਹੀ ਆ ਤੇ।
63 ਤੇ 65 ਵਾਲਾ ਭਾ
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਕੋਟਲੀ ਵਿਸਾਖਾ ਸਿੰਘ ਤੋਂ ਮੌਜਾਂ ਲੁੱਟ ਲਓ, ਖਰੀਦ ਕੇ ਲੈ ਜਾਓ, ਦੋਵੇਂ ਮਹੀਂ ਚੰਗੀਆਂ ਸੱਜਣੋ। ਤੇ ਬਾਈ ਸੁਖਵਿੰਦਰ ਸਿੰਘ ਜੀ ਦੇ ਘਰ ਪਹੁੰਚ ਕੇ ਬਾਈ ਗਗਨ ਦੇ ਤੇ ਮਹੀਆਂ ਚੰਗੀਆਂ ਜੋੜਾ ਪਾ ਕੇ ਲੈ ਜਾਓ ਜਿੰਨੇ ਖੜਦੀਆਂ, ਭਾ ਲੋਟ ਹੌਲੇ ਆ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।